ਗੁਰੂ ਪਿਆਰੀ ਸਾਧ ਸੰਗਤ ਦੇ ਚਰਨਾਂ ਵਿੱਚ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਸਾਖੀ ਸ਼ੇਅਰ ਕਰਨ ਜਾ ਰਹੀ ਹਾਂ, ਜਿਹਦੇ ਵਿੱਚ ਦਸਵੰਦ ਕੱਢਣ ਦਾ ਮਹੱਤਵ ਦੱਸਣ ਜਾ ਰਹੀ ਹਾਂ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਗੁਰੂ ਅਮਰਦਾਸ ਜੀ ਇੱਕ ਪਿੰਡ ਵਿੱਚ ਗਏ। ਉੱਥੇ ਇੱਕ ਬੜਾ ਹੀ ਗਰੀਬ ਸਿੱਖ ਰਹਿੰਦਾ ਸੀ। ਉਹਦੇ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਹੋ ਰਿਹਾ ਸੀ, ਲੇਕਿਨ ਦੇਖਦੇ ਹੀ ਦੇਖਦੇ ਉਹਦਾ ਟਾਈਮ ਬਦਲ ਗਿਆ। ਉਹਨੇ ਪੁਰਾਣਾ ਘਰ ਛੱਡ ਕੇ ਨਵਾਂ ਘਰ ਬਣਾ ਲਿਆ, ਪੁਰਾਣੇ ਘਰ ਨੂੰ ਵੀ ਤੋੜ ਕੇ ਨਵਾਂ ਘਰ ਬਣਾ ਲਿਆ। ਲੇਕਿਨ ਉਸ ਤੋਂ ਬਾਅਦ ਉਹ ਫੇਰ ਦੁਬਾਰਾ ਹੌਲੇ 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 ਗਰੀਬ ਹੁੰਦਾ ਗਿਆ। ਉਹ ਗੁਰੂ ਅਮਰਦਾਸ ਜੀ ਕੋਲ ਗਿਆ। ਉਹ ਕਹਿੰਦਾ, ਗੁਰੂ ਸਾਹਿਬ ਜੀ, ਤੁਹਾਡੀ ਕਿਰਪਾ ਨਾਲ ਮੇਰਾ ਕਾਰੋਬਾਰ, ਮੇਰਾ ਘਰ-ਬਾਰ ਇੰਨਾ ਸੋਹਣਾ ਹੋ ਗਿਆ ਸੀ, ਹੁਣ ਮੈਂ ਫਿਰ ਗਰੀਬ ਹੁੰਦਾ ਜਾ ਰਿਹਾ, ਕਿਉਂ? ਗੁਰੂ ਸਾਹਿਬ ਜੀ ਕਹਿੰਦੇ, ਜਦੋਂ ਤੇਰਾ ਪੁਰਾਣਾ ਘਰ ਸੀ ਤੇ ਉੱਥੇ ਇੱਕ ਚਿੜੀ ਤੇ ਚਿੜਾ ਰਹਿੰਦੇ ਸੀ, ਜਿਹੜੇ ਤੇਰੇ ਅਨਾਜ ਵਿੱਚੋਂ ਦਾਣੇ ਚੁੱਗ ਚੁੱਗ ਕੇ ਗੁਰੂ ਘਰ ਵਿੱਚ ਲਿਆਉਂਦੇ ਸੀ। ਮਤਲਬ ਤੇਰਾ ਜਿਹੜਾ ਦਸਵੰਦ ਹੈ, ਗੁਰੂ ਘਰ ਵਿੱਚ ਆ ਕੇ ਮਿਲਦਾ ਸੀ। ਜਦੋਂ ਤੂੰ ਆਪਣਾ ਪੁਰਾਣਾ ਘਰ ਤੋੜ ਕੇ ਬਣਾਇਆ ਤੇ ਉਹ ਚਿੜੀ ਤੇ ਚਿੜਾ ਉੱਡ ਗਏ, ਤੇਰਾ ਦਸਵੰਦ ਆਣਾ ਗੁਰੂ ਘਰ 'ਚ ਬੰਦ ਹੋ ਗਿਆ, ਇਸ ਕਰਕੇ ਤੂੰ ਹੌਲੀ ਹੌਲੀ ਗਰੀਬ ਹੋ ਗਿਆ। ਤੇ ਸਾਧ ਸੰਗਤ ਜੀ, ਗੁਰੂ ਜੀ ਦਾ ਦਸਵੰਦ ਕੱਢਣਾ ਬਹੁਤ ਜ਼ਰੂਰੀ ਹੈ। ਗੁਰੂ ਜੀ ਇਹ ਨਹੀਂ ਕਹਿੰਦੇ ਤੁਸੀਂ ਕਿੰਨਾ ਕੱਢੋ, ਲੇਕਿਨ ਜ਼ਰੂਰ ਕੱਢੋ। ਜਿੰਨਾ ਤੁਸੀਂ ਕੱਢੋਗੇ, ਗੁਰੂ ਸਾਹਿਬ ਜੀ ਉਹ ਤੋਂ 1000, 2000, ਲੱਖਾਂ ਲੱਖਾਂ ਗੁਣਾ ਹੋ ਕੇ ਵਾਪਸ ਮੋੜਨਗੇ। ਵਾਹਿਗੁਰੂ ਜੀ ਸਾਨੂੰ ਵਾਪਸ ਮੋੜਨਗੇ। ਤੇ ਸਾਨੂੰ ਇਸ ਸਾਖੀ ਤੋਂ ਇਹ ਸਿੱਖਣ ਨੂੰ ਮਿਲਦਾ ਹੈ ਕਿ ਦਸਵੰਦ ਕੱਢਣਾ ਇੱਕ ਸਿੱਖ ਲਈ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਸਾਹ ਲੈਣਾ। ਦਸਵੰਦ ਕੱਢਾਂਗੇ ਤੇ ਅਸੀਂ ਆਪਣੇ ਗੁਰੂ ਦੇ ਚਰਨੀਂ ਲੱਗੇ ਰਵਾਂਗੇ, ਗੁਰੂ ਦੇ ਨਾਲ ਲੱਗੇ ਰਵਾਂਗੇ। ਤੇ ਜੇ ਅਸੀਂ ਗੁਰੂ ਦੇ ਨਾਲ ਲੱਗੇ ਰਵਾਂਗੇ, ਗੁਰੂ ਸਾਡੀ ਬਾਂਹ ਫੜ ਹੀ ਲੈਣਗੇ ਤੇ ਕਦੀ ਸਾਡੀ ਬਾਂਹ ਛੱਡਣਗੇ ਨਹੀਂ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਜਿੰਨਾ ਵੀ ਕੱਢ ਸਕਦੇ ਹੋ, ਚਾਹੇ ਜੋ ਵੀ ਕੱਢ ਸਕਦੇ ਹੋ, ਲੇਕਿਨ ਦਸਵੰਦ ਜ਼ਰੂਰ ਕੱਢੋ। ਖੁਦ ਵੀ ਕੱਢੋ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓ ਦਸਵੰਦ ਕੱਢਣਾ। ਦਸਵੰਦ ਕੱਢਾਂਗੇ ਤੇ ਬਹੁਤ ਬਹੁਤ ਬਾਬਾ ਜੀ ਕਿਰਪਾ ਕਰਨਗੇ, ਮਿਹਰ ਭਰਿਆ ਹੱਥ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣਾ ਕੇ ਰੱਖਣਗੇ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਸਾਖੀ 'ਚ ਫੇਰ ਦੁਬਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।